ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਸਾਲੇ ਚੱਕ ਦੇ ਵਿੱਚ। ਸੋ ਕੁਦਰਤੀ ਮਾਰ ਦੇ ਨਾਲ ਕਾਫੀ ਜਿਹੜੇ ਘਰ ਤਾਂ ਨੁਕਸਾਨਦਾਇਕ ਹੋਏ ਨੇ ਤੇ ਕੁਝ ਜਿਹੜੇ ਹੜ੍ਹ ਦੀ ਲਪੇਟ ਦੇ ਵਿੱਚ ਆਏ ਸਨ ਕੁਦਰਤੀ ਮਾਰ ਦੇ ਵਿੱਚ, ਉਹਨਾਂ ਨੂੰ ਚੈੱਕ ਵੀ ਜਿਹੜੇ ਨੇ ਮਿਲ ਚੁੱਕੇ ਨੇ, ਤਾਂ ਉਹਨਾਂ ਘਰਾਂ ਦੀ ਵੀ ਜਿਹੜੀ ਭਰਪਾਈ ਹੋ ਚੁੱਕੀ ਹੈ। ਤਾਂ ਕੁਝ ਘਰ ਜਿਹੜੇ ਨੇ ਗਾਇਕਾਂ ਵੱਲੋਂ ਗੋਦ ਲਏ ਗਏ ਸਨ ਤੇ ਕੁਝ ਜਿਹੜੀਆਂ ਇਹ ਸਮਾਜ ਸੇਵੀ ਸੰਸਥਾ ਸਨ, ਉਹਨਾਂ ਵੱਲੋਂ ਵੀ ਜਿਹੜੇ ਨੇ ਭਰਪਾਈ ਉਹਨਾਂ ਦੀ ਕਰ ਦਿੱਤੀ ਗਈ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ। ਸੋ ਇਹ ਵੀ ਇੱਕ ਉਹ ਘਰ ਹੈ ਜਿਹੜਾ ਇਸ ਹੜ੍ਹ ਦੀ ਲਪੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਜਦੋਂ ਬਾਰਿਸ਼ਾਂ ਰੁਕ ਰੁਕ ਕੇ ਹੋਈਆਂ ਸਨ ਤਾਂ ਇਸ ਘਰ ਨੂੰ ਵੀ ਜਿਹੜੀਆਂ ਬਾਰਿਸ਼ਾਂ ਨੇ ਆਪਣੀ ਲਪੇਟ ਦੇ ਵਿੱਚ ਲਿਆ। ਸੋ ਯਕਦਮ ਹੀ ਇਹਨਾਂ ਜਿਹੜਾ ਵਾ ਮਤਲਬ ਕੱਚੀ ਜਿਹੜੀ ਛੱਤ ਸੀ ਡਿੱਗ ਪਈ ਕਿ ਇਹਨਾਂ ਕੋਲ ਘਰ ਵਾਲਿਆਂ ਦੇ ਕੋਲੋਂ ਆਪ ਦਾ ਕੋਈ ਸਮਾਨ ਵੀ ਜਿਹੜਾ ਨਹੀਂ ਕੱਢਿਆ ਗਿਆ। ਪੇਟੀ ਤੱਕ ਜਿਹੜੀ ਆ ਉਹ ਥੱਲੇ ਆ, ਦੱਸਣਯੋਗ ਹੈ, ਬੈੱਡ ਤੱਕ ਜਿਹੜੇ ਥੱਲੇ ਨੇ, ਮੇਰੇ ਖਿਆਲ ਫਰਿੱਜ ਤੱਕ ਜਿਹੜੀ ਆ ਘਰ ਵਾਲਿਆਂ ਦੇ ਕਹਿਣ ਦੇ ਯੋਗ ਥੱਲੇ ਆ। ਹੋਰ ਵੀ ਜਿਹੜਾ ਲੋੜੀਂਦਾ ਸਮਾਨ ਜਿਹੜੇ ਘਰ ਦੇ ਵਿੱਚ ਹੁੰਦਾ, ਉਹ ਸਾਰਾ ਹੀ ਇਹ ਛੱਤ ਦੇ ਨਾਲ ਜਿਹੜਾ ਥੱਲੇ ਜਿਹੜਾ ਦੱਬਿਆ ਚੁੱਕਿਆ। ਸੋ ਘਰ ਵਾਲੇ ਮੈਂਬਰ ਦੇ ਦੱਸਣਯੋਗ, ਚਲੋ ਕੋਈ ਨੁਕਸਾਨੀ ਜਿਹੜਾ ਮਾਲੀ ਨੁਕਸਾਨ ਤਾਂ ਜਿਹੜਾ ਘਰ ਦੀ ਜਿਹੜੀ ਚੀਜ਼ਾਂ ਨੇ ਉਹ ਤਾਂ ਹੋ ਚੁੱਕਾ, ਪਰ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ। ਸੋ ਇਹ ਉਹ ਬੈੱਡ ਹੈ ਜਿੱਥੇ ਘਰ ਦੇ ਪਰਿਵਾਰਕ ਜਿਹੜੇ ਮੈਂਬਰ ਜਿਹੜੇ ਨੇ ਮੌਜੂਦ ਸਨ, ਘਰ ਦੇ ਵਿੱਚ ਸੌਂ ਰਹੇ ਸਨ। ਸੋ ਕਿਸ ਟਾਈਮ ਜਿਹੜੀ ਛੱਤ ਡਿੱਗੀ, ਸਾਰੀ ਗੱਲਬਾਤ ਵੀ ਜਿਹੜੀ ਜ਼ਰੂਰ ਕਰਾਂਗੇ। ਸੋ ਇੱਕ ਵਾਰੀ ਜਿਹੜੀ ਘਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਜਿਹੜੀਆਂ ਸਾਂਝੀ ਕਰ ਦਿੱਤੀਆਂ। ਸੋ ਗਾਰੇ ਦੀ ਜਿਹੜੀ ਚਣਾਈ ਆ ਜਿਹੜੀ ਆ ਉਹ ਇਹ ਪਹਿਲੀ ਜਿਹੜੀ ਇੱਕ ਸਮੇਂ ਦੇ ਵਿੱਚ ਜਿਹੜੀ ਚੱਲਦੀ ਸੀ ਉਹ ਚਣਾਈ ਆ। ਸੋ ਬਾਲੇ ਵੀ ਜਿਹੜੇ ਨੇ ਪਹਿਲਾਂ ਹੀ ਆਪਣੀ ਜਿਹੜੀਆਂ ਨੇ ਮਿਆਦ ਜਿਹੜੀ ਆ ਪੁਗਾ ਚੁੱਕੇ ਨੇ। ਤੁਸੀਂ ਦੇਖ ਸਕਦੇ ਇਸ ਕਮਰੇ ਦੇ ਵਿੱਚ ਵੀ ਜਿੱਥੇ ਆਪਾਂ ਖਲੋਤੇ ਆ, ਬਿਲਕੁਲ ਹੀ ਰਿਸਕ ਦੇ ਨਾਲ ਖਲੋਤੇ ਆ, ਕਿਸੇ ਟਾਈਮ ਵੀ ਜਿਹੜਾ ਇਹ ਕਮਰਾ ਜਿਹੜਾ ਇਹ ਹਾਦਸਾਗ੍ਰਸਤ ਹੋ ਸਕਦਾ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਤਾਂ ਵੀ ਜਿਹੜੀਆਂ ਤਸਵੀਰਾਂ ਜਿਹੜੀਆਂ ਟਾਈਲਾਂ ਦੀਆਂ ਉਹ ਵੀ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਟਾਈਲਾਂ ਵੀ ਜਿਹੜੀਆਂ ਨੇ ਆਪਣੀ ਜਿਹੜੀਆਂ ਨੇ ਦਰਜਾ ਜਿਹੜੀਆਂ ਨੇ ਜਿਸ ਰੁਝਾਨ ਤੇ ਸਨ ਉਹ ਆਪਣੀਆਂ ਦਰਜਾ ਜਿਹੜੀਆਂ ਉਹ ਜਿਹੜੀਆਂ ਉਹ ਛੱਡ ਚੁੱਕੀਆਂ ਨੇ। ਸੋ ਕਈ ਥਾਵਾਂ ਤੋਂ ਜਿਹੜੀਆਂ ਵਿੱਥਾਂ ਜਿਹੜੀਆਂ ਨੇ ਉਹ ਕਮਰੇ ਦੇ ਵਿੱਚ ਪੈ ਚੁੱਕੀਆਂ ਨੇ। ਸੋ ਇਹ ਉਸੇ ਤਰ੍ਹਾਂ ਹੀ ਜਿਹੜਾ ਕਮਰਾ ਜਦੋਂ ਨੁਕਸਾਨਦਾਇਕ ਹੋਇਆ ਨਾ, ਘਰ ਦੇ ਪਰਿਵਾਰਕ ਮੈਂਬਰ ਦੇ ਕੋਲ ਕੋਈ ਚੀਜ਼ ਜਿਹੜੀ ਆ ਇਹ ਬਿਲਕੁਲ ਹੀ ਜਿਹੜੀ ਕੱਢੀ ਨਹੀਂ ਗਈ ਤੇ ਕੋਈ ਵੀ ਜਿਹੜਾ ਸਮਾਨ ਮੇਰੇ ਖਿਆਲ ਨਾਲ ਬਚਾਇਆ ਨਹੀਂ ਗਿਆ। ਸੋ ਪਰਿਵਾਰਕ ਮੈਂਬਰ ਜਿਹੜੇ ਸਾਡੇ ਨਾਲ ਮੌਜੂਦ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਆ।
ਸੋ ਇਹ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਜਿਹੜੀਆਂ ਕੀਤੀਆਂ ਨੇ, ਉਹ ਆਪਾਂ ਇਸ ਕਰਕੇ ਆਹ ਦੇਖ ਸਕਦੇ ਹੋ ਤੁਸੀਂ, ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੀਆਂ ਬਾਰੀਆਂ ਜਿਹੜੀਆਂ ਇਹ ਉਸ ਟਾਈਮ ਦੀ ਜਿਹੜੀਆਂ ਲੱਗੀਆਂ ਨੇ। ਸੋ ਇਹ ਵੀ ਆਪਣਾ ਜਿਹੜਾ ਪੂਰਾ ਜਿਹੜਾ ਹੋਂਦ ਜਿਹੜੀ ਆ ਆਪਣਾ ਭਰਪਾਈ ਜਿਹੜੀ ਕਰ ਚੁੱਕੀਆਂ ਨੇ, ਵਰਜਾਂ ਸੜ ਚੁੱਕੀਆਂ ਨੇ। ਸੋ ਇਹਨਾਂ ਦਾ ਵੀ ਜਿਹੜਾ ਮੁਕੰਮਲ ਤੌਰ ਤੇ ਜਿਹੜਾ ਕੰਮ ਜਿਹੜਾ ਕੰਪਲੀਟ ਹੋ ਚੁੱਕਾ। ਸੋ ਮੈਂਬਰ ਸਾਡੇ ਨਾਲ ਮੌਜੂਦ ਨੇ, ਜ਼ਰੂਰ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸੱਚ।
ਕੀ ਨਾਮ ਆਪਣਾ ਜੀ?
ਕਿੰਦਰ।
ਕਿਹੜਾ ਪਿੰਡ ਹੈ ਜੀ?
ਸਾਲੇ ਚੱਕ।
ਕਿਵੇਂ ਜਿਹੜਾ ਕਮਰਾ ਜਿਹੜਾ ਫਿਰ ਨੁਕਸਾਨਦਾਇਕ ਹੋਇਆ ਸਾਰਾ?
ਅਸੀਂ ਅੰਦਰੇ ਹਾਂ ਭਾਜੀ, ਜਦੋਂ ਸਾਰਾ ਵੀ ਇਹ ਡਿੱਗ ਪਿਆ ਤੇ ਜਾਣੀ ਕਿ ਬੱਚੇ ਆਏ ਤੇ ਬੱਚਿਆਂ ਨੇ ਆਣ ਕੇ ਵੇਖਿਆ ਤੇ ਮੈਨੂੰ ਖੁਦ ਨਹੀਂ ਪਤਾ।
ਕਿੰਨੇ ਦਿਨਾਂ ਦੇ ਵਿੱਚ ਇਹ ਨੁਕਸਾਨਦਾਇਕ ਹੋਇਆ?
ਹਾਂਜੀ?
ਕਿਹੜੇ ਦਿਨਾਂ ਦੇ ਵਿੱਚ ਇਹ ਨੁਕਸਾਨਦਾਇਕ ਹੋਇਆ?
ਆ ਪਾਣੀ ਜਦੋਂ ਆਇਆ ਬਾਰਿਸ਼ ਦੇ ਵਿੱਚ।
ਬਾਰਿਸ਼ ਹੁੰਦੀ ਬਾਰਿਸ਼। ਮਤਲਬ ਇਸ ਨੂੰ ਜਿਹੜਾ ਵਾ ਪਾਣੀ ਨੇ ਥੱਲਿਓਂ ਮਾਰ ਕੀਤੀ ਜਾਂ ਬਾਰਿਸ਼ਾਂ ਨੇ ਮਾਰ ਕੀਤੀ?
ਬਾਰਿਸ਼ ਨੇ ਮਾਰ ਕੇ ਬਹੁਤ ਨੁਕਸਾਨ ਕੀਤਾ।
ਨੁਕਸਾਨ ਕੀਤਾ।
ਹਾਂਜੀ।
ਨਹੀਂ, ਸਮਾਂ ਰਹਿਤ ਜਿਵੇਂ ਤਰਪਾਲਾਂ ਦੀ ਮਤਲਬ ਇੰਨੀ ਜਿਹੜੀ ਸਮਾਜ ਸੇਵੀ ਸੰਸਥਾ ਜਾਂ ਮਤਲਬ ਦਾਨੀ ਸੱਜਣ ਦੇ ਰਹੇ ਸੀ, ਤੁਸੀਂ ਤਰਪਾਲ ਤਰਪੂਲ ਪਾ ਕੇ ਇਹਨੂੰ ਥੋੜੀ ਬਹੁਤੀ ਕੀਤਾ ਨਹੀਂ, ਕਵਰ ਕੀਤਾ ਨਹੀਂ?
ਨਹੀਂ, ਅਸੀਂ ਪਹਿਲਾਂ ਕੀਤਾ ਸੀ ਤਾਂ ਸਾਨੂੰ ਖੁਦ ਨਹੀਂ ਪਤਾ ਲੱਗਾ ਵੀ ਸੁੱਤਿਆਂ ਦੇ ਵੀ ਸਾਡੇ ਤੇ ਨੁਕਸਾਨ ਹੋ ਸਕਦਾ ਹੈ, ਜਾਣੀ ਕਿ ਅਸੀਂ ਮੌਤ ਦੇ ਮੂੰਹ ਦੇ ਵਿੱਚੋਂ ਬਚੇ ਆ।
ਮਤਲਬ ਪਹਿਲਾਂ ਕਮਰੇ ਦੀ ਜਿਹੜੀ ਹਾਲਤ ਬਾਰਿਸ਼ਾਂ ਤੋਂ ਪਹਿਲਾਂ ਮਤਲਬ ਠੀਕ ਸੀ?
ਮਾਂ ਪੁੱਤ। ਹਾਂਜੀ, ਪਹਿਲਾਂ ਠੀਕ ਸੀ, ਗਾਰੇ ਦੀ ਚਣਾਈ ਸੀ, ਸਾਰਾ ਵੀ ਡਿੱਗ ਗਿਆ, ਸਮਾਨ ਵੀ ਸਾਡਾ ਟੁੱਟ ਭੱਜ ਗਿਆ ਹੈ।
ਕਿਹੜਾ ਕਿਹੜਾ ਸਮਾਨ ਸੀ ਅੰਦਰ?
ਸਮਾਨ ਵੀ ਜਾਣੀ ਕਿ ਬੈੱਡ ਬੁੱਡ ਸੀਗੇ, ਪੇਟੀ ਪੁੱਟੀ ਸੀ, ਫਰਿੱਜ ਸੀ, ਸਭ ਕੁਝ ਟੁੱਟ ਗਿਆ। ਹਾਂਜੀ, ਗਾੜੀ ਸਾਡੇ ਕੋਲ ਕੋਈ ਮਦਦ ਪੈਸਾ ਨਹੀਂ ਗਾ ਲੈਣ ਵਾਸਤੇ, ਕਮਰਾ ਬਣਾਉਣ ਵਾਸਤੇ ਵੀ।
ਮਤਲਬ ਸਮਾਨ ਮਤਲਬ ਸਮਾਨ ਤੁਹਾਡੇ ਕੋਲ ਕੋਈ ਮਤਲਬ ਜਿਹੜਾ ਘਰ ਦੇ ਵਿੱਚ ਲੋੜੀਂਦਾ ਬਿਸਤਰੇ ਤੱਕ ਕੋਈ ਚੀਜ਼ ਨਹੀਂ ਬਚੀ?
ਸਾਡੀ ਮਦਦ ਕੀਤੀ ਜਾਏ। ਨਾ, ਕੋਈ ਨਹੀਂ ਬਚੀ। ਹਾਂਜੀ।
ਨੁਕਸਾਨ ਦੇ
ਸਾਰਾ ਗਰਕ ਹੋ ਗਿਆ।
ਮਤਲਬ ਦਾਣਾ ਫੱਕਾ ਵੀ ਹੋਇਆ ਥੋੜਾ ਬਹੁਤਾ ਜਾਂ ਕੋਈ?
ਦਾਣਾ ਥੋੜੇ ਜਿਹੇ ਦੋ ਕੁ ਗੁੱਥੂ ਬਚੇ ਸੀ ਤੇ ਉਹੋ ਹੀ ਬਸ ਸਾਡੇ ਕੋਲ, ਬਾਕੀ ਸਾਡੇ ਕੋਲ ਕੁਛ ਨਹੀਂ ਰਹਿ ਗਿਆ। ਹਾਂਜੀ।
ਮਤਲਬ ਕਿ ਸਮਾਜ ਸੇਵੀ ਨੇ ਜਾਂ ਕਿਸੇ ਨੇ ਮਦਦ ਇੱਧਰ ਕਰਨ ਦੇਖਣ, ਹਾਲਾਤ ਦੇਖਣ ਜਾਂ ਮੌਕਾ ਦੇਖਣ ਆਇਆ?
ਆਉਂਦੇ ਆ, ਜਾਣੀ ਕਿ ਸਾਡੇ ਤੱਕ ਹਜੇ ਤੱਕ ਕੋਈ ਪੈਸਾ ਧੇਲਾ ਨਹੀਂ ਉਪੜਿਆ, ਆਉਂਦੇ ਜ਼ਰੂਰ ਜੇ। ਹਾਂਜੀ।
ਇਹ ਮਤਲਬ ਜਿਹੜੇ ਹੜ੍ਹ ਦੀ ਲਪੇਟ ਦੇ ਵਿੱਚ ਆਏ ਨੇ ਬਰਸਾਤੀ ਜਾਂ ਉਹਨਾਂ ਦੇ ਚੈੱਕ ਵੀ ਲਾਉਣ ਸੋਚ ਸਕਦੇ, ਕੁਝ ਗਾਹਕਾਂ ਵੱਲੋਂ ਗੋਦ ਲਏ ਗਏ ਨੇ, ਕੁਝ ਦਾਨੀ ਸੱਜਣਾ ਵੱਲੋਂ ਜਿਹੜੇ ਬਣਾ ਕੇ ਭਰਪਾਈ ਵੀ ਹੋ ਚੁੱਕੀ, ਲੋਕ ਮੁੜ ਸੇਵਿਆਂ ਦੇ ਵਿੱਚ ਆਪਣੇ ਜਿਹੜੇ ਰਹਿਣ।
ਨਹੀਂ ਭਾਜੀ, ਸਾਡੇ ਤੱਕ ਕੁਛ ਨਹੀਂ ਆਇਆ, ਕੁਛ ਨਹੀਂ ਆਇਆ। ਹਾਂਜੀ।
ਪਹੁੰਚ ਨਹੀਂ ਕੀਤੀ ਗਈ?
ਹਾਂਜੀ, ਹਾਂਜੀ।
ਆਂਦੇ ਜ਼ਰੂਰ ਰਹੇ ਨੇ, ਕਰਦੇ ਕੁਛ ਨਹੀਂ ਰਹੇ।
ਹਾਂਜੀ।
ਹਾਂਜੀ।
ਆਉਂਦੇ ਰਹੇ ਨੇ?
ਆਂਦੇ ਰਹੇ ਨੇ ਵੀ ਕੀ ਸਾਨੂੰ ਦਿੱਤਾ ਕੁਛ ਨਹੀਂ, ਨਾ ਇਹਦਾ ਘਰ ਵਾਲਾ ਨਾ ਮੇਰਾ ਘਰ ਵਾਲਾ। ਤੁਹਾਨੂੰ ਮੈਂ ਆਪਣਾ ਘਰ ਵਿਖਾ ਲੈਣੀ ਆ। ਹਾਂਜੀ, ਇਹ ਗੱਲ ਆ।
ਮਤਲਬ ਲਿਖ ਲੂ ਕੇ ਲਾਈ ਰਹੇ?
ਹਾਂ, ਲਿਖ ਕੇ ਲੈ ਜਾਂਦੇ, ਕੀਤਾ ਕੁਛ।
ਹੁਣ ਸਾਡੀ ਇਹੋ ਬੇਨਤੀ ਹੱਥ ਜੋੜ ਕੇ ਤੁਹਾਡੇ ਗਾੜੀ ਵੀ ਸਾਡੀ ਮਦਦ ਹੋ ਜਾਏ, ਸਾਡੇ ਵੀ ਇਹ ਕੁੱਲੀਆਂ ਜਿਹੜੀਆਂ ਦੋ ਖੜੀਆਂ ਹੋ ਜਾਣ, ਸਾਡਾ ਕੋਈ ਸਹਾਰਾ ਨਹੀਂਗਾ।
ਨਹੀਂ, ਮਤਲਬ ਕੋਈ ਲੈਂਟਰ ਵਾਲੀ ਤੁਹਾਡੀ ਮੰਗ ਹੈ ਕਿ ਜਾਂ ਇਦਾਂ ਦਾ ਫੇਰ ਜਿਹੜਾ ਬਣ ਜੇ?
ਉਹ ਤਾਂ ਹੁਣ ਭਾਜੀ ਸਰਕਾਰ ਦੀ ਮਰਜ਼ੀ ਹੈ, ਜੋ ਵੀ ਉਹ ਚਾਹਵੇ, ਵੀ ਪੈਸੇ ਦੇ ਹਿਸਾਬ ਨਾਲ ਬਣਨਾ ਨਾ। ਜੇ ਤਾਂ ਇਹ ਤੇ ਚਾਹੁੰਦੇ ਸਾਨੂੰ ਤੁਹਾਡੇ ਵੱਲੋਂ ਪ੍ਰਭੂ ਵੱਧ ਬਰਕਤਾਂ ਦੇਵੇ ਤੇ ਲੈਂਟਰ ਹੀ ਪੈ ਜੇ, ਤੁਹਾਡਾ ਇਹਨਾਂ ਬੜਾ ਸਾਨੂੰ ਧੰਨਵਾਦ ਆ, ਤੁਸੀਂ ਸਾਡੇ ਤੱਕ ਉਪੜੇ ਜੇ।
ਕਿੱਥੇ ਕਿੱਥੇ ਮਤਲਬ ਹੁਣ ਜਿਹੜਾ ਤੁਹਾਡਾ ਰਹਿਣ ਬਸੇਰਾ, ਕਿੱਥੇ ਰਹਿ ਰਹੇ?
ਮੈਂ ਕਾਕੇ ਦੇ ਘਰ ਰਹਿੰਦੀ ਜੇ।
ਕਿਹਦੇ ਘਰ?
ਹਾਂਜੀ, ਕਿਸੇ ਦੇ ਜੇਠ ਦੇ ਘਰ ਰਹਿਣ ਡਈ ਜੇ।
ਜੇਠ ਦੇ ਘਰ।
ਕਿੰਨਾ ਸਮਾਂ ਹੋ ਗਿਆ ਜਿਹੜਾ ਘਰੋਂ ਬੇ?
4 ਮਹੀਨੇ ਹੋ ਗਏ ਜੇ।
4 ਮਹੀਨੇ ਹੋ ਗਏ।
ਹਾਂਜੀ।
ਜਦੋਂ ਹੜ੍ਹ ਪਿਆ ਉਦੋਂ ਦੇ।
ਅਜੇ ਤੱਕ ਨਿਸਾਰ ਨਹੀਂ ਲਈ?
ਹਾਏ ਤੱਕ ਕੋਈ ਸਾਰ ਨਹੀਂ ਸਾਨੂੰ ਵੀ ਸਾਡੇ ਤੱਕ ਵੇਖਣ ਆਉਂਦੇ ਆ, ਚੱਲ ਜਾਂਦੇ ਆ ਤੇ ਜਾਣੀ ਕਿ ਸਾਨੂੰ ਕੋਈ ਪਤਾ ਨਹੀਂ। ਰਾਤ ਦਿਨ ਰੱਬ ਗਾੜੀ ਮਿੰਨਤਾਂ ਫਰਿਆਦਾਂ ਕਰਨੇ ਵੀ ਸਾਡਾ ਕਿਸੇ ਪਾਸੇ ਖੁਦਾਵੰਦਾ ਮੇਰੀ ਡਾਣੀ ਨਵਾ ਤੇ ਚੱਲ ਮੈਂ ਵੀ ਆਪਣੇ ਘਰ ਆ ਜਾ।
ਕੀ ਲੱਗਦਾ ਕਿ ਕਿਸੇ ਦੇ ਮਤਲਬ ਰਹਿਣਾ ਸਹੀ ਰਹਿੰਦਾ ਕਿ ਆਪਣੀ ਕੁੱਲੀ ਦੇ ਵਿੱਚ ਹੀ ਹੈ?
ਆਪਣੀ ਕੁੱਲੀ ਦੇ ਸਹੀ ਭਾਜੀ, ਆਪਣੀ ਕੱਖਾਂ ਦੀ ਕੁੱਲੀ ਵੀ ਸਾਨੂੰ ਸੋਨਾ ਹੀ ਆ। ਹਾਂਜੀ, ਕਿਸੇ ਦੇ ਘਰ ਫਿਰ ਤੁਹਾਨੂੰ ਪਤਾ ਵਾ ਝੱਕਦੇ ਕਿਸੇ ਦੇ ਘਰ ਜਾਣਾ, ਭਾਵੇਂ ਜੇਠ ਹੀ ਆ, ਪਰ ਨਹੀਂ ਉਹ ਗੱਲ ਨਹੀਂ ਜੇ ਬਣਦੀ। ਹਾਂਜੀ, ਇਹੋ ਮੇਰੀ ਤੇ ਇਹੋ ਹੀ ਤੁਹਾਡੇ ਗਾੜੀ ਬੇਨਤੀ ਵੀ ਵੱਧ ਤੋਂ ਵੱਧ ਸਾਡੀ ਮਦਦ ਕਰੋ।
ਕੌਣ ਕੌਣ ਵੈਸੇ ਪਰਿਵਾਰ ਦੇ ਵਿੱਚ?
ਇੱਕ ਕਾਕਾ ਤੇ ਮੈਂ।
ਇਹ ਮੁੰਡਾ ਨਾਲ ਦੋਵੇਂ ਜੀ ਨੇ, ਦੋਵੇਂ ਮਾਂ।
ਹਾਂਜੀ, ਬਸ ਅਸੀਂ ਮਾਂ ਪੁੱਤ ਜੇ ਘਰ 'ਚ।
ਘਰ ਵਾਲਾ ਕਦੋਂ ਤੱਕ ਐਕਸਪਾਇਰ?
ਘਰ ਵਾਲੇ ਨੂੰ ਜਾਣੀ ਕਿ 20 ਸਾਲ ਹੋ ਗਏ, ਛੋਟੇ ਹੀ ਬੱਚੇ ਜਿੰਦੀ ਡੈਥ ਹੋ ਗਈ। ਹਾਂਜੀ।
ਅੱਛਾ ਵੀ ਸਾਲ ਆ।
ਮਤਲਬ ਉਦੋਂ ਜਦੋਂ ਮਤਲਬ ਕਰਦੇ ਤੁਸੀਂ ਕੰਮ ਕਰਦੇ, ਮਤਲਬ ਅਨੇਕਾਂ ਜਿਹੜੇ ਸੁਪਨੇ ਪਾਏ ਹੋਣੇ ਘਰ ਨੂੰ ਲੈ ਕੇ ਤੁਸੀਂ?
ਹਾਂਜੀ।
ਜਦੋਂ ਕੰਮ ਕਰਦੇ ਤੁਸੀਂ, ਅਨੇਕਾਂ ਤੁਹਾਡੇ ਮਨ ਦੇ ਵਿੱਚ ਸੁਪਨੇ ਹੁੰਦੇ ਹੋਣੇ ਵੀ ਘਰ ਨੂੰ ਲੈ ਕੇ ਵੀ ਆਹ ਭਰਪਾਈ ਕਰਨੀ, ਆਹ ਚੀਜ਼ ਬਣਾਉਣੀ।
ਹਾਂਜੀ, ਹਾਂ, ਸੋਚਾਂ ਵਿਚਾਰਾਂ ਦੇ ਵਿੱਚ ਹੀ ਇਹੋ ਹੀ ਮਨ ਦੇ ਵਿੱਚ ਟੈਨਸ਼ਨਾਂ ਲੱਗੀਆਂ ਰਹਿੰਦੀਆਂ ਨੇ ਵੀ ਅੱਜ ਵੀ ਘਰ ਬਣ ਜੇ, ਕੱਲ ਵੀ ਬਣ ਜੇ, ਇਹੋ ਹੀ ਪ੍ਰਭੂ ਕਿਤੇ ਮੇਰੀ ਮਦਦ ਕਰ। ਇਹੋ ਹੀ ਮੇਰੀ ਬੇਨਤੀ ਹੁਣ ਭਾਜੀ ਸਾਰਿਆਂ ਦੇ ਗਾੜੀ ਹੱਥ ਬੰਨ ਕੇ ਵੀ ਮੈਨੂੰ ਮਦਦ ਦੀ ਲੋੜ ਆ।
ਮਤਲਬ ਜਿਵੇਂ ਤੁਹਾਡੀ ਆਪ ਦੀ ਕਮਿਊਨਿਟੀਆਂ ਨੇ, ਜਿਵੇਂ ਬਣੀਆਂ ਨੇ, ਸੰਸਥਾ ਬਣੀਆਂ, ਐਨਜੀਓ ਬਣੀਆਂ ਨੇ, ਉਹਨਾਂ ਵੀ ਤੁਹਾਡੇ ਨਾਲ ਕਦੀ ਰਾਬਤਾ ਨਹੀਂ ਕੀਤਾ?
ਨਾ ਨਾ, ਕੋਈ ਨਹੀਂ ਸਾਡਾ ਕਰਦਾ ਹੀ ਨੀਗਾ। ਅਸੀਂ ਝੂਠ ਨਹੀਂ ਮਾਰਦੇ, ਪ੍ਰਭੂ ਦੇ ਘਰ ਚ ਜਾਂਦੇ ਆ, ਪ੍ਰਭੂ ਹੀ ਸਾਡੀ ਮਦਦ ਕਰੇਗਾ ਤਾਂ ਉਹਨਾਂ ਦੇ ਰਜੀਏ ਖਰਾ। ਚਲੋ ਤੁਸੀਂ ਸਾਡੇ ਘਰ ਆਏ, ਪ੍ਰਭੂ ਤੁਹਾਡੇ ਵੀ ਬੁੱਧ ਪਾਵੇ, ਤੁਸੀਂ ਸਾਡੇ ਵਾਸਤੇ ਕੁਛ ਸੋਚੋ।
ਕਿਸੇ ਨੇ ਮਦਦ ਕਰਨੀ ਹੈ ਦਾਨੀ ਜਾਂ ਸਮਾਜ ਸੇਵੀ ਕਦੇ ਮਨ ਮੇਰ ਪੈਂਦੀ ਜਾਂ ਜਿਹੜੀਆਂ ਕਰ ਰਹੀਆਂ ਨੇ, ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ, ਪ੍ਰੋਪਰ ਇੱਕ ਐਡਰੈਸ ਦੱਸ ਦਿਓ।
ਹਾਂਜੀ। ਹਾਂਜੀ ਹਾਂਜੀ।
ਪ੍ਰੋਪਰ ਇੱਕ ਐਡਰੈਸ ਜਿਹੜੀ ਜਾਣਕਾਰੀ ਦੇ ਦਿਓ, ਕਿਹੜਾ ਪਿੰਡ, ਕਿਹੜਾ ਪਿੰਡ ਹੈ ਵਾ?
ਸ਼ਾਲੇ ਚੱਕ, ਸ਼ਾਲੇ ਚੱਕ, ਜ਼ਿਲ੍ਹਾ ਗੁਰਦਾਸਪੁਰ।
ਜੀ ਜੀ, ਇਧਰੋਂ ਜਿਹੜੀ ਕਲਾਨੌਰ ਸਾਈਡ ਤੋਂ ਜਿਹੜਾ ਆਉਂਦਾ।
ਹਾਂਜੀ ਹਾਂਜੀ।
ਸੋ ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਜਿਹੜੀ ਆਪਣੀ ਸਾਰੀ ਜਿਹੜੀ ਦਾਸਤਾਨ ਜਿਹੜੀ ਆ ਬਿਆਨ ਕੀਤੀ, ਇੱਕ ਦਰਦ ਬਿਆਨ ਕੀਤਾ। ਇਸ ਕੁਦਰਤੀ ਮਾਰ ਨੂੰ ਕੋਈ ਇਨਸਾਨ ਤਾਂ ਚਾਹੁੰਦਾ ਨਹੀਂ ਸੀ, ਪਰ ਕੁਦਰਤ ਅੱਗੇ ਕਿਸ ਦਾ ਜੋੜ ਹੈ? ਜਦੋਂ ਕੁਦਰਤ ਨੇ ਆਪਣੀ ਹੋਂਦ ਵਿਖਾਲਣੀ ਹੋਵੇ ਜਾਂ ਅਹਿਸਾਸ ਕਰਾਉਣਾ ਹੋਵੇ ਤਾਂ ਉਹ ਨਾ ਗਰੀਬ ਦੇਖਦੀ ਹੈ ਤੇ ਨਾ ਹੀ ਅਮੀਰ ਦੇਖਦੀ ਹੈ। ਸੋ ਇਦਾਂ ਦੇ ਜਿਹੜੇ ਗਰੀਬ ਘਰ ਇਸ ਕੁਦਰਤੀ ਲਪੇਟ ਦੇ ਵਿੱਚ, ਮਾਰ ਦੇ ਵਿੱਚ ਤਾਂ ਕਾਫੀ ਆਏ ਆਏ ਤਾਂ ਚਲੋ ਅਮੀਰ ਵੀ ਹੈਗੇ ਨੇ, ਪਰ ਜਿਹੜੀ ਜ਼ਿਆਦੀ ਹੈ ਨੁਕਸਾਨਦਾਇਕ ਕੀਤਾ ਉਹ ਗਰੀਬਾਂ ਨੂੰ ਕੀਤਾ। ਸੋ ਇਹ ਤਾਂ ਆਪਣੀ ਕੱਖਾਂ ਦੀ ਕੁੱਲੀ ਦੇ ਵਿੱਚ ਵੀ ਜਿਹੜਾ ਰਹਿਣ ਬਸੇਰਾ ਕਰ ਰਹੇ ਸਨ, ਅੱਜ ਉਹਨਾਂ ਘਰਾਂ ਦੇ ਵਿੱਚੋਂ ਹੀ ਬੇਘਰ ਹੋ ਕੇ ਜਿਹੜੇ ਨੇ ਉਹ ਰਹਿਣ ਨੂੰ ਮਜਬੂਰ ਨੇ। ਸੋ ਕਿਸੇ ਸਮਾਜ ਸੇਵੀ ਸੰਸਥਾ ਨੇ ਜਾਂ ਕਿਸੇ ਐਨਆਰਆਈ ਵੀਰ ਨੇ ਇਹਨਾਂ ਤੱਕ ਜਿਹੜੀ ਮਦਦ ਨਹੀਂ ਕੀਤੀ। ਸੋ ਇੱਕ ਵਾਰੀ ਰਿਐਲਿਟੀ ਜ਼ੀਰੋ ਫੀਲਡ ਤੇ ਜ਼ਰੂਰ ਆ ਕੇ ਜਿਹੜੀਆਂ ਉਹ ਦੇਖਣ। ਤਸਵੀਰਾਂ ਤੋਂ ਤੁਸੀਂ ਸਾਰਿਆਂ ਨੇ ਜਿਹੜੀਆਂ ਦੇਖ ਹੀ ਲਈਆਂ ਕਿ ਕਿਸ ਤਰ੍ਹਾਂ ਦੀ ਜਿਹੜੀ ਹਾਲਤ ਹੈ, ਬਿਲਕੁਲ ਖਸਤਾ ਹੋ ਚੁੱਕੀ ਬਾਲਿਆਂ ਦੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।